ਕਹਾ ਬੁੱਧ ਪ੍ਰਭ ਤੁਛ ਹਮਾਰੀ, ਬਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ। waheguru ਜੀ। ਹਲਤ ਪਲਤ ਦੁਇ ਲੇਹੋ ਸਵਾਰ, ਰਾਮ ਨਾਮ ਅੰਤਰ ਉਰ ਧਾਰ। ਪੂਰੇ ਗੁਰ ਕੀ ਪੂਰੀ ਦੀਖਿਆ, ਜਿਸ ਮਨ ਬਸੈ ਤਿਸ ਸਾਚ ਪਰੀਖਿਆ। ਹਲਤ ਪਲਤ ਦੁਇ ਲੇਹੋ ਸਵਾਰ। waheguru ਜੀ ਕਾ khalsa, waheguru ਜੀ ਕੀ ਫਤਿਹ। ਸੱਚੇ ਪਾਤਸ਼ਾਹ ਮਹਾਰਾਜ, ਗਰੀਬ ਨਵਾਜ ਅੰਤਰਜਾਮੀ waheguru ਜੀ ਦੇ ਪ੍ਰਤੱਖ ਸਰੂਪ ਗੁਰਗੱਦੀ ਤੇ ਵਿਰਾਜਮਾਨ ਧੰਨ ਧੰਨ srigurugranthsahibji ਮਹਾਰਾਜ, ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੱਚਖੰਡ ਵਾਸੀ ਮਹਾਂਪੁਰਸ਼ ਸ੍ਰੀਮਾਨ ਸੰਤ ਬਾਬਾ ਠਾਕੁਰ ਸਿੰਘ ਸਾਹਿਬ ਜੀ khalsa ਭਿੰਡਰਾਂ ਵਾਲੇ, ਤਿਨਾਂ ਦੇ ਪਵਿੱਤਰ ਯਾਦਗਾਰੀ ਅਸਥਾਨ Damdami Taksal Sadarwala ਵਿਖੇ ਆਪ ਨਿਤਾ ਪ੍ਰਤੀ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿੱਚ ਹਾਜ਼ਰੀਆਂ ਭਰ ਕਰਕੇ ਸਤਸੰਗਤ ਦਾ ਲਾਹਾ ਪ੍ਰਾਪਤ ਕਰਦੇ ਹੋ। ਸਤਿਗੁਰਾਂ ਨੇ ਕਿਰਪਾ ਕੀਤੀ, ਸੱਜੇ ਦੀਵਾਨਾਂ ਅੰਦਰ ਪੰਜ ਬਾਣੀਆਂ ਦੇ nitnem ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਹੋਏ। ਉਪਰੰਤ ਆਦਿ ਦਸਮ ਸਰੂਪ ਪ੍ਰਕਾਸ਼ ਕੀਤੇ ਗਏ। ਅੰਮ੍ਰਿਤ ਬਾਣੀ ਸ੍ਰੀ ਆਸਾ ਜੀ ਦੀ ਵਾਰ ਦੇ ਕੀਰਤਨ ਗਾਇਨ ਕੀਤੇ ਗਏ। ਵੱਡਿਆਂ ਭਾਗਾਂ ਵਾਲਾਂ ਵਾਲਿਆਂ ਨੇ gurbani ਦਾ ਪਾਠ ਕੀਰਤਨ ਪੜ੍ਹ ਸੁਣ ਕਰਕੇ, ਗਾ ਸੁਣ ਕਰਕੇ, ਮਹਾਰਾਜ ਜੀ ਦਾ ਦਰਸ਼ਨ ਕਰਕੇ ਲਾਹਾ ਪ੍ਰਾਪਤ ਕੀਤਾ ਹੈ। ਹੁਣ ਚੱਲ ਰਹੀ ਲੜੀਵਾਰ gurbani ਦੀ ਕਥਾ ਵਿਚਾਰ ਦਾ ਸਮਾਂ ਹੋਇਆ। ਆਓ ਗੁਰੂ ਕੇ ਪਿਆਰਿਓ, ਕਥਾ ਨੂੰ ਸਰਵਣ ਕਰਕੇ ਆਪਣੇ ਸਵਾਸਾਂ ਨੂੰ ਸਫਲ ਬਣਾਈਏ। ਸਭ ਸੰਗਤ ਪ੍ਰੇਮ ਨਾਲ ਹਾਜ਼ਰੀ ਲਵਾਓ, ਉਚਾਰਨ ਕਰੋ ਜੀ ਸਤਿਨਾਮ ਸ੍ਰੀ waheguru ਸਾਹਿਬ ਜੀ। ਸਤਿਨਾਮ ਸ੍ਰੀ waheguru ਸਾਹਿਬ ਜੀ। ਹਲਤ ਪਲਤ ਦੁਇ ਲੇਹੋ ਸਵਾਰ, ਰਾਮ ਨਾਮ ਅੰਤਰ ਉਰ ਧਾਰ। ਗੁਰੂ ਪਿਆਰਿਓ, ਪੰਚਮ ਪਿਤਾ ਗੁਰਦੇਵ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੀ ਅੰਮ੍ਰਿਤ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਵਿੱਚ ਬਾਈਵੀਂ ਅਸ਼ਟਪਦੀ ਦੇ ਛੇਵੇਂ ਪਦੇ ਦੁਆਰਾ ਕਿਰਪਾ ਕਰਦੇ ਹਨ। ਹਲਤ ਜੋ ਇਹ ਮਾਤ ਲੋਕ ਹੈ, ਪਲਤ ਪਰਲੋਕ, ਦੋਹਾਂ ਨੂੰ ਇਸ ਤਰ੍ਹਾਂ ਸਵਾਰ ਲੈਣਾ ਕਰੋ ਕਿਵੇਂ? ਹਿਰਦੇ ਅੰਦਰ waheguru ਜੀ ਦੇ ਨਾਮ ਨੂੰ ਧਾਰਨ ਕਰਕੇ। ਜਿਨ੍ਹਾਂ ਨੇ waheguru ਜੀ ਦਾ ਨਾਮ ਹਿਰਦੇ ਵਿੱਚ ਧਾਰਨ ਕੀਤਾ ਹੈ, ਉਹਨਾਂ ਨੇ ਆਪਣਾ ਲੋਕ ਪਰਲੋਕ ਸਵਾਰ ਲੈਣਾ ਕੀਤਾ ਹੈ। ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ ਨਾਮ ਪ੍ਰਭੂ ਕਾ ਸਦਾ ਲੀਜੈ। ਮਿਟਹਿ ਕਮਾਣੇ ਮਿਟਹਿ ਕਮਾਣੇ ਪਾਪ ਚਿਰਾਣੇ ਸਾਧ ਸੰਗਤ ਮਿਲ ਮੁਆ ਜੀਜੈ। ਇਸ ਪ੍ਰਕਾਰ ਨਾਲ ਸਾਧ ਸੰਗਤ ਦੁਆਰਾ waheguru ਜੀ ਦਾ ਨਾਮ ਜਪ ਕੇ ਆਪਣਾ ਹਲਤ ਪਲਤ ਸਵਾਰ ਲੈਣਾ ਕਰੋ। ਪੂਰੇ ਗੁਰ ਕੀ ਪੂਰੀ ਦੀਖਿਆ, ਜਿਸ ਮਨ ਬਸੈ ਤਿਸ ਸਾਚ ਪਰੀਖਿਆ। ਪੂਰੇ ਗੁਰਦੇਵ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪੂਰੀ ਦੀਖਿਆ, ਜੋ ਉਪਦੇਸ਼ ਰੂਪ ਪੂਰੀ ਸਿੱਖਿਆ ਹੈ, ਜਿਹਦੇ ਵਿੱਚ ਅਧੂਰਾਪਣ ਕੋਈ ਵੀ ਨਹੀਂ, ਐਸੀ ਸਤਿਗੁਰਾਂ ਦੀ ਸਿੱਖਿਆ ਨੂੰ ਜਿਸ ਨੇ ਹਿਰਦੇ ਵਿੱਚ ਵਸਾਇਆ, ਉਸ ਨੇ ਸੱਚ ਸਰੂਪ ਨੂੰ ਪਰਖ ਲੈਣਾ ਕੀਤਾ ਹੈ। ਤਿਸ ਸਾਚ ਪਰੀਖਿਆ, ਉਹ ਸੱਚ ਸਰੂਪ ਨੂੰ ਪ੍ਰਾਪਤ ਹੋਇਆ ਜਿਹੜਾ ਸਤਿਗੁਰਾਂ ਤੋਂ ਇਹ ਅਰਦਾਸ ਕਰਕੇ ਕਿ ਮਹਾਰਾਜ ਸਾਨੂੰ ਇਹ ਮੱਤ ਦਿਓ, ਇਹ ਸਿੱਖਿਆ ਬਖਸ਼ਿਸ਼ ਕਰੋ ਜਿਹੜੀ ਸਿੱਖਿਆ ਦੁਆਰਾ ਤੁਹਾਡਾ ਨਾਮ ਜਪੀਏ। ਜਿਨ੍ਹਾਂ ਨੇ ਐਸੀ ਸਿੱਖਿਆ ਨੂੰ ਹਿਰਦੇ ਵਿੱਚ ਵਸਾਇਆ, ਉਹ ਸੱਚ ਸਰੂਪ ਨੂੰ ਪਰਖ ਲੈਂਦੇ ਹਨ।
ਮਨ ਤਨ ਨਾਮ ਜਪਹੁ ਲਿਵ ਲਾਏ। ਦੂਖ ਦਰਦ ਮਨ ਤੇ ਭਉ ਜਾਏ।
ਹਿਰਦੇ ਕਰਕੇ ਸਰੀਰ ਦੁਆਰਾ ਬਿਰਤੀ ਲਗਾ ਕਰਕੇ waheguru ਜੀ ਦੇ ਨਾਮ ਨੂੰ ਭਾਈ ਜਪਣਾ ਕਰੋ। ਕੀ ਹੋਵੇਗਾ? ਦੂਖ ਦਰਦ ਮਨ ਤੇ ਭਉ ਜਾਏ। ਜੰਮਣ ਮਰਨ ਦਾ ਦੁੱਖ, ਸਰੀਰ ਅਵਿਦਿਆ ਦੀ ਪੀੜਾ ਅਤੇ ਹਿਰਦੇ ਵਿੱਚੋਂ ਜੋ ਪੰਜ ਪ੍ਰਕਾਰ ਦਾ ਡਰ ਹੈ, ਸਤਿਗੁਰੂ ਜੀ ਕਹਿੰਦੇ ਭਉ ਜਾਏ, ਇਹ ਚਲਿਆ ਜਾਵੇਗਾ।
ਸਚ
ਸੋ ਪੰਜ ਪ੍ਰਕਾਰ ਦਾ ਇਹ ਡਰ ਚਲਿਆ ਜਾਵੇਗਾ। ਇੱਥੇ ਪੰਜ ਲਿਖਿਆ ਜੀ।
ਸਚ ਵਾਪਾਰ ਕਰੋ ਵਾਪਾਰੀ, ਦਰਗਹ ਨਿਬਹਿ ਖੇਪ ਤੁਮਾਰੀ।
ਹੇ ਵਾਪਾਰੀ, ਵਣਜ ਕਰਨ ਵਾਲੇ ਜੀਵ, ਸੱਚੇ ਨਾਮ ਦਾ ਵਣਜ ਕਰੋ। ਜਿਵੇਂ ਮਹਾਰਾਜ ਨੇ ਬਚਨ ਕੀਤਾ, ਕਿਨਹੀ ਬਨਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਬਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਹਰ ਕੇ ਨਾਮ ਕੇ ਵਿਆਪਾਰੀ, ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰੀ। ਸਤਿਗੁਰੂ ਮਹਾਰਾਜ ਜੀ ਨੇ ਬਚਨ ਕੀਤਾ ਕਿ ਸੰਸਾਰ ਭਰ ਅੰਦਰ ਵੱਖਰੇ ਵੱਖਰੇ ਤਰੀਕਿਆਂ ਦਾ ਵਪਾਰ ਕੀਤਾ ਜਾਂਦਾ ਹੈ, ਪਰ ਜੋ waheguru ਜੀ ਦੇ ਪਿਆਰੇ ਹਨ, ਸੰਤ ਜਨ ਹਨ, ਉਹ ਹਰੀ ਨਾਮ ਦਾ ਵਣਜ ਵਪਾਰ ਕਰਦੇ ਆ। ਜਿਨ੍ਹਾਂ ਨੇ ਐਸੇ ਨਾਮ ਦਾ ਵਣਜ ਕੀਤਾ, ਨਾਮ ਦੇ ਵਪਾਰੀ ਬਣੇ ਆ, ਸਤਿਗੁਰੂ ਜੀ ਫਰਮਾਉਂਦੇ, ਦਰਗਹਿ ਨਿਬਹਿ ਖੇਪ ਤੁਮਾਰੀ। ਤੁਹਾਡੀ ਭਗਤੀ ਰੂਪ ਕਰਨੀ ਰੂਪ ਜੋ ਖੇਪ ਕਹੀਏ ਪੂੰਜੀ, ਇਹ ਪਰਲੋਕ ਦੇ ਵਿੱਚ ਨਿਭੇਗੀ, ਭਾਵ ਪੂਰੀ ਉਤਰੇਗੀ।
ਏਕਾ ਟੇਕ ਰਖੋ ਮਨ ਮਾਹੇ, ਨਾਨਕ ਬਾਹਰ ਨ ਆਵਹਿ ਜਾਹੇ।
ਭਾਈ ਇੱਕ ਅਕਾਲ ਪੁਰਖ waheguru ਤੇ ਹੀ ਹਿਰਦੇ ਵਿੱਚ ਟੇਕ ਰੱਖਣਾ ਕਰੋ। ਨਿਸ਼ਚਾ ਸਿਰਫ ਇੱਕ ਅਕਾਲ ਪੁਰਖ ਹਰੀ ਤੇ ਰੱਖੋ। ਫਿਰ ਕਦੇ ਵੀ ਤੁਹਾਨੂੰ ਮੁੜ ਕੇ ਜਨਮ ਧਾਰ ਕੇ ਆਉਣਾ ਤੇ ਮਰ ਕੇ ਜਾਣਾ ਇਹ ਨਹੀਂ ਹੋਵੇਗਾ।
ਤਿਸ ਤੈ ਦੂਰ ਕਹਾ ਕੋ ਜਾਏ, ਉਬਰੈ ਰਾਖਨ ਹਾਰ ਧਿਆਏ।
ਤਿਸ ਤੇ ਭਾਵ ਕਾਲ ਤੋਂ ਦੂਰ ਭੱਜ ਕੇ ਭਾਈ ਕਿੱਥੇ ਜਾ ਸਕਦਾ ਹੈ ਕੋਈ? ਨਹੀਂ ਕਾਲ ਤੋਂ ਬਚਿਆ ਜਾ ਸਕਦਾ।
ਪਰ ਉਬਰੈ, ਬਚਿਆ ਉਹ ਹੈ ਰਾਖਨ ਹਾਰ ਧਿਆਏ। ਜਿਹਨੇ ਰੱਖਣਹਾਰ ਪ੍ਰਮਾਤਮਾ ਨੂੰ ਧਿਆਇਆ, ਉਹਨੂੰ waheguru ਨੂੰ ਧਿਆ ਕਰਕੇ ਹੀ ਜੀਵ ਕਾਲ ਤੋਂ ਬਚ ਸਕਦਾ ਹੈ। ਬਾਕੀ ਸਾਰੇ ਕਾਲ ਦੇ ਅਧੀਨ ਹਨ, ਪਰ ਜਿਵੇਂ ਮਹਾਰਾਜ ਨੇ ਕਿਹਾ ਹੈ ਨਾ, ਗੁਰ ਸੇਵਾ ਤੇ ਸੁਖ ਊਪਜੈ, ਫਿਰ ਦੁੱਖ ਨਾ ਲੱਗੈ ਆਏ। ਜੰਮਣ ਮਰਨਾ ਮਿਟ ਗਿਆ, ਕਾਲੈ ਕਾ ਕਿਛ ਨਾ ਵਸਾਏ। ਜਿਨ੍ਹਾਂ ਨੇ ਗੁਰੂ ਦੀ ਸੇਵਾ ਕੀਤੀ ਹੈ, ਗੁਰੂ ਦੇ ਸਿਧਾਂਤ ਮੁਤਾਬਕ waheguru ਜੀ ਦਾ ਨਾਮ ਜਪਿਆ, ਪਰਮੇਸ਼ਵਰ ਨੂੰ ਧਿਆਉਂਦੇ ਹੈ, ਉਹਨਾਂ ਦੇ ਤਾਈਂ ਕਾਲ ਦਾ ਕੋਈ ਫਿਰ ਵਸ ਨਹੀਂ ਪੈਂਦਾ। ਕਾਲ ਉਹਨਾਂ ਦਾ ਕੁਝ ਵਿਗਾੜ ਨਹੀਂ ਸਕਦਾ। ਹੋਰ ਜਿਤਨੇ ਵੱਡੇ ਵੱਡੇ ਦੇਵੀ ਦੇਵਤੇ ਮੰਨੇ ਆ ਸਾਧ ਸੰਗਤ ਜੀ, ਬ੍ਰਹਮਾ ਵਿਸ਼ਨੂੰ ਸ਼ਿਵ ਜੀ ਵਰਗੇ, ਇਹ ਕਲਗੀਧਰ ਜੀ ਨੇ ਕਿਹਾ ਸਾਰੇ ਕਾਲ ਦੇ ਅਧੀਨ ਹਨ। ਸਾਰਿਆਂ ਨੇ akaal ਦੇ ਵਸ ਹੋਣਾ ਕੀਤਾ ਹੈ। ਸੋ ਭਾਈ ਕਾਲ ਤੋਂ ਬਚ ਕੇ ਦੂਰ ਕਿੱਥੇ ਭੱਜੇਗਾ? ਜੇ ਬਚਣਾ ਚਾਹੁੰਦਾ ਹੈ ਤੇ waheguru ਨੂੰ ਧਿਆਉਣਾ ਕਰ।
ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ।
ਨਿਰਭਉ ਜੋ ਡਰ ਤੋਂ ਰਹਿਤ waheguru ਪਰਮਾਤਮਾ ਹੈ, ਉਹਦੇ ਨਾਮ ਨੂੰ ਜੇ ਜਪੇ, ਜੋ ਜਪਦਾ ਹੈ ਸਗਲ ਭਉ ਮਿਟੈ, ਸਾਰੇ ਡਰ ਮਿਟ ਜਾਂਦੇ ਹਨ। ਹਰੀ waheguru ਦੀ ਕਿਰਪਾ ਤੋਂ ਹੀ ਪ੍ਰਾਣਾ ਧਾਰੀ ਜੀਵ ਛੁਟੈ, ਜੰਮਣ ਮਰਨ ਤੋਂ ਛੁਟਕਾਰਾ ਪਾਉਂਦਾ ਹੈ।
ਜਿਸ ਪ੍ਰਭ ਰਾਖੈ ਤਿਸ ਨਾਹੀ ਦੂਖ, ਨਾਮ ਜਪਤ ਮਨ ਹੋਵਤ ਸੂਖ।
ਜਿਸ ਦੀ ਰੱਖਿਆ ਪਰਮੇਸ਼ਵਰ ਕਰਦਾ ਹੈ, ਉਹਨੂੰ ਜੰਮਣ ਮਰਨ ਦਾ ਦੁੱਖ ਨਹੀਂ ਲੱਗਦਾ। ਨਾਮ ਜਪਣ ਕਰਕੇ ਉਹਨੂੰ ਹਿਰਦੇ ਦਾ ਸੁੱਖ ਪ੍ਰਾਪਤ ਹੁੰਦਾ ਹੈ।
ਚਿੰਤਾ ਜਾਏ ਮਿਟੈ ਅਹੰਕਾਰ, ਤਿਸ ਜਨ ਕੋ ਕੋਇ ਨਾ ਪਹੁੰਚਨ ਹਾਰ।
ਚਿੰਤਾ ਫਿਕਰ ਚਲੇ ਜਾਂਦੇ ਆ, ਅਹੰਕਾਰ ਮਿਟ ਜਾਂਦਾ ਹੈ ਜੋ waheguru ਦੇ ਨਾਮ ਨੂੰ ਧਿਆਉਂਦਾ ਹੈ।
ਤਿਸ ਜਨ ਕਉ ਕੋਇ ਨਾ ਪਹੁੰਚਨ ਹਾਰ। ਗੁਰਮੁਖ ਜਨ ਤਿਨਾਂ ਦੇ ਤਾਈਂ ਕੋਈ ਵੀ ਪਹੁੰਚਣ ਵਾਲਾ ਨਹੀਂ ਹੈ, ਭਾਵ ਉਹਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਉਹ ਗੁਰਮੁਖ ਸ੍ਰੇਸ਼ਟ ਬਣ ਜਾਂਦੇ, ਸ਼੍ਰੋਮਣੀ ਬਣ ਜਾਂਦੇ ਹਨ।
ਸਿਰ ਊਪਰ ਠਾਢਾ ਗੁਰ ਸੂਰਾ, ਨਾਨਕ ਤਾ ਕੇ ਕਾਰਜ ਪੂਰਾ।
ਜਿਨ੍ਹਾਂ ਨੇ ਜਾਣਿਆ ਕਿ ਸਾਡੇ ਸਿਰ ਉੱਪਰ ਗਰੀਬ ਨਵਾਜ ਸੱਚੇ ਪਾਤਸ਼ਾਹ ਲੋਕ ਪਰਲੋਕ ਦੇ ਅੰਦਰ ਜਮ ਤੋਂ ਛਡਾਉਣ ਵਾਲੇ, ਵਿਕਾਰਾਂ ਤੋਂ ਛਡਾਉਣ ਵਾਲੇ ਗੁਰ ਸੂਰਾ ਸਤਿਗੁਰੂ ਸੂਰਮੇ ਠਾਢਾ ਕਹੀਏ ਖੜੇ ਹੋਣ ਨੂੰ gurunanakdevji ਸਿਰ ਤੇ ਖੜੇ ਹਨ। ਕਹਿੰਦੇ ਉਹਨਾਂ ਦੇ ਸਾਰੇ ਕੰਮ ਫਿਰ ਪੂਰੇ ਹੋ ਜਾਂਦੇ ਆ, ਜਿਨ੍ਹਾਂ ਨੇ ਆਪਣੇ ਸਤਿਗੁਰਾਂ ਨੂੰ ਸਭ ਤੋਂ ਸ੍ਰੇਸ਼ਟ ਤੇ ਸ਼ਕਤੀਸ਼ਾਲੀ ਜਾਣਿਆ। ਉਹਨਾਂ ਦੇ ਸਾਧ ਸੰਗਤ ਜੀ ਕਾਰਜਾਂ ਦੇ ਵਿੱਚ ਫਿਰ ਵਿਘਨ ਨਹੀਂ ਪੈਂਦਾ। ਉਹ ਕਿਵੇਂ ਪੰਕਤੀਆਂ ਦੀ ਵਿਘਨ ਨਾ ਕੋਈ ਲਾਗਤਾ। ਸੋ ਇਸ ਪ੍ਰਕਾਰ ਨਾਲ ਉਹਨਾਂ ਦੇ ਹਰ ਇੱਕ ਕਾਰਜ ਸੰਪੂਰਨ ਹੁੰਦੇ ਹਨ।
ਮਤ ਪੂਰੀ ਅੰਮ੍ਰਿਤ ਜਾ ਕੀ ਦ੍ਰਿਸ਼ਟ, ਦਰਸ਼ਨ ਪੇਖਤ ਉਦਰਤ ਸ੍ਰੇਸ਼ਟ।
ਜਿਸ ਗੁਰੂ ਦੀ ਸਿੱਖਿਆ ਪੂਰੀ ਹੈ ਤੇ ਦ੍ਰਿਸ਼ਟੀ ਦੇ ਵਿੱਚ ਅੰਮ੍ਰਿਤ ਭਰਿਆ ਹੋਇਆ ਹੈ, ਜਿਨ੍ਹਾਂ ਸਤਿਗੁਰਾਂ ਦੇ ਦਰਸ਼ਨਾਂ ਨੂੰ ਦੇਖ ਕੇ ਕਹਿੰਦੇ ਸ੍ਰਿਸ਼ਟੀ ਦੇ ਜੀਵ ਸਹਿਤ ਗੁਣਾਂ ਦੇ ਹੋ ਕੇ ਮੁਕਤ ਹੋ ਜਾਂਦੇ ਹਨ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਸਾਧ ਸੰਗਤ ਜੀ ਸਤਿਗੁਰਾਂ ਦੇ ਆਸਣਾਂ ਦੇ ਬਾਹਰ ਕਹਿੰਦੇ ਅੰਮ੍ਰਿਤ ਵੇਲੇ ਤੋਂ ਹੀ ਕੋਹੜੀਆਂ ਦੀ, ਬਿਮਾਰਾਂ ਦੀ ਕਤਾਰਾਂ ਲੱਗ ਜਾਂਦੀਆਂ ਸਨ। ਸਤਿਗੁਰੂ ਮਹਾਰਾਜ ਜਦੋਂ ਭਗਤੀ ਤੋਂ ਉੱਠ ਕੇ ਬਾਹਰ ਆਇਆ ਕਰਦੇ, ਜਿਸ ਰਸਤੇ ਮਹਾਰਾਜ ਲੰਘਦੇ, ਜਿੱਥੇ ਜਿੱਥੇ ਨਿਗਾਹ ਪਾਉਂਦੇ ਜੀਆਂ ਤੇ, ਕੋਹੜੀਆਂ ਤੇ, ਬਿਮਾਰਾਂ ਤੇ, ਉਹ ਨਿਗਾਹ ਪੈਣ ਮਾਤਰ ਹੀ ਕੋਹੜੀਆਂ ਦੇ ਕੋਹੜ ਦੂਰ ਹੋ ਜਾਇਆ ਕਰਦੇ। ਸਤਿਗੁਰੂ ਮਹਾਰਾਜ ਦੀ ਨਿਗਾਹ ਦੇ ਵਿੱਚ ਸਾਧ ਸੰਗਤ ਜੀ ਇਤਨੀ ਬਰਕਤ ਬਖਸ਼ਿਸ਼ ਸੀਗੀ। ਜਿਵੇਂ ਆਪਾਂ ਪੜ੍ਹਦੇ ਹਾਂ, ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਬਰਸੀ। ਬ੍ਰਹਮ ਗਿਆਨੀਆਂ ਮਹਾਂਪੁਰਖਾਂ ਦੀ ਸਤਿਗੁਰਾਂ ਦੀ ਨਿਗਾਹ ਦੇ ਵਿੱਚ ਹੀ ਬਹੁਤ ਸਾਧ ਸੰਗਤ ਜੀ ਬਖਸ਼ਿਸ਼ ਮਿਹਰਾਮਤ ਹੁੰਦੀ ਹੈ।
ਜਿਨ੍ਹਾਂ ਜਿਨ੍ਹਾਂ ਤੇ ਤਰੁੱਠ ਕੇ ਦਇਆ ਕਰਕੇ ਨਿਗਾਹ ਕਰ ਦੇਣ, ਕਿਰਪਾ ਕਰ ਦੇਣ, ਉਹ ਜੀਵ ਮੁਕਤ ਹੋ ਜਾਂਦੇ ਹਨ, ਸਹਿਤ ਗੁਣਾਂ ਦੇ ਹੋ ਜਾਂਦੇ ਹਨ। ਸਤਿਗੁਰਾਂ ਦੀ ਕਹਿੰਦੇ ਨਿਗਾਹ ਦੇ ਵਿੱਚ ਅੰਮ੍ਰਿਤ ਭਰਿਆ ਹੋਇਆ ਹੈ।
ਚਰਨ ਕਮਲ ਜਾ ਕੇ ਅਨੂਪ, ਸਫਲ ਦਰਸ਼ਨ ਸੁੰਦਰ ਹਰ ਰੂਪ।
ਸਤਿਗੁਰੂ ਸਾਹਿਬ ਜੀ ਦੇ ਚਰਨ ਕਮਲ ਅਨੂਪ ਹਨ, ਭਾਵ ਉਪਮਾ ਤੋਂ ਰਹਿਤ ਹਨ। ਸਤਿਗੁਰਾਂ ਦੀ ਤਾਂ ਕੀ, ਮਹਾਰਾਜ ਜੀਆਂ ਦੇ ਚਰਨ ਕਮਲਾਂ ਦੀ ਵੀ ਉਪਮਾ ਇੱਕ ਜ਼ਬਾਨ ਨਾਲ ਨਹੀਂ ਕੀਤੀ ਜਾ ਸਕਦੀ। ਐਸੇ ਸਤਿਗੁਰੂ ਸਾਹਿਬ ਜੀ ਦਾ ਦੀਦਾਰ ਸਫਲ ਹੈ, ਸਹਿਤ ਫਲ ਦੇ ਹੈ, ਗਿਆਨ ਦੇ ਫਲ ਦੇ ਨਾਲ ਹੈ, ਸੋਹਣਾ ਹੈ ਤੇ ਹਰ ਰੂਪ ਸਤਿਗੁਰੂ ਜੀ ਗੁਰੂ ਸਾਹਿਬ ਜੀ ਅਕਾਲ ਪੁਰਖ ਦਾ ਹੀ ਸਰੂਪ ਹਨ। ਜੋ ਸਤਿਗੁਰੂ ਜੀ ਦਾ ਦਰਸ਼ਨ ਕਰਦੇ ਆ, ਉਹਨਾਂ ਦੇ ਨੇਤਰ ਸਫਲ ਹਨ, ਉਹਨਾਂ ਦਾ ਸਾਧ ਸੰਗਤ ਜੀ ਆਉਣਾ ਸਫਲ ਹੈ।
ਧਨ ਸੇਵਾ ਸੇਵਕ ਪਰਵਾਨ, ਅੰਤਰ ਜਾਮੀ ਪੁਰਖ ਪ੍ਰਧਾਨ।
ਸਤਿਗੁਰਾਂ ਦੀ ਟਹਿਲ ਧੰਨਤਾ ਦੇ ਯੋਗ ਹੈ। ਜਿਹੜੇ ਵੀ ਦਾਸ ਬਣ ਕੇ ਐਸੇ ਸਤਿਗੁਰਾਂ ਦੀ ਟਹਿਲ ਕਰਦੇ ਹਨ, ਸੇਵਾ ਕਰਦੇ ਹਨ, ਉਹ ਭਾਈ ਪ੍ਰਮਾਣ ਹਨ, ਪ੍ਰਮਾਣਨੀਕ ਹਨ ਗੁਰੂ ਘਰ ਦੇ ਵਿੱਚ। ਇੱਥੇ ਗੁਰੂ ਘਰ ਦੇ ਵਿੱਚ ਦਾਸਾਂ ਦੇ ਦਾਸ ਬਣ ਕੇ ਆਉਣਾ। ਛੱਛਾ ਛੋਹਰੇ ਦਾਸ ਤੁਹਾਰੇ, ਦਾਸ ਦਾਸ ਕੇ ਪਾਨੀ ਹਾਰੇ। ਹਾਂਜੀ, ਦਾਸ ਦਾਸਨ ਕੇ ਪਾਨੀ ਹਾਰੇ। ਜੋ ਗੁਰੂ ਸਾਹਿਬ ਜੀ ਦੇ ਦਾਸ ਹਨ, ਉਹਨਾਂ ਦੇ ਵੀ ਅਗਾਂਹ ਦਾਸ ਬਣ ਜਾਣਾ, ਇਹ ਗੁਰੂ ਘਰ ਦੇ ਵਿੱਚ ਮਹਾਰਾਜ ਨੇ ਸਿੱਖਿਆ ਦਿੱਤੀ ਹੈ। ਆਪਣੇ ਅਹੁਦਿਆਂ ਨੂੰ, ਆਪਣੀਆਂ ਫੀਤੀਆਂ ਨੂੰ, ਹੋਰ ਸੰਸਾਰ ਦੇ ਵਿੱਚ ਜੋ ਵਡਿਆਈ ਹੈ ਉਹਨੂੰ ਬਾਹਰ ਛੱਡ ਕੇ ਗੁਰੂ ਘਰ ਦੇ ਵਿੱਚ ਨਿਮਾਣਾ ਨਿਤਾਣਾ ਬਣ ਕੇ ਆਉਣਾ, ਨਿਮਰਤਾ ਦਾ ਗੁਣ ਧਾਰਨ ਕਰਨਾ, ਤਾਂ ਸੇਵਾ ਜਿਹੜੀ ਹੈ ਉਹ ਪ੍ਰਵਾਨ ਹੁੰਦੀ ਹੈ। ਅੰਤਰਜਾਮੀ ਪੁਰਖ ਪ੍ਰਧਾਨ, ਗੁਰੂ ਸਾਹਿਬ ਜੀ ਦਿਲਾਂ ਦੀ ਜਾਣਨ ਵਾਲੇ ਹਨ, ਅੰਤਰਜਾਮੀ ਹਨ।
ਚੰਗੇ ਮਾੜੇ ਦੀ ਪਰਖ ਰੱਖਦੇ ਆ ਤੇ ਪੁਰਖ ਪ੍ਰਧਾਨ, ਸਾਰਿਆਂ ਦੇ ਵਿੱਚੋਂ ਪ੍ਰਧਾਨ ਮੁਖੀ ਹਨ।
ਜਿਸ ਮਨ ਬਸੈ ਸੋ ਹੋਤ ਨਿਹਾਲ, ਤਾ ਕੈ ਨਿਕਟ ਨ ਆਵਤ ਕਾਲ।
ਜਿਸ ਦੇ ਹਿਰਦੇ ਵਿੱਚ ਗੁਰੂ ਉਪਦੇਸ਼ ਵਸਦਾ ਹੈ, ਸੋ ਹੋਤ ਨਿਹਾਲ, ਉਹ ਨਿਹਾਲ ਹੁੰਦਾ ਹੈ, ਪ੍ਰਸੰਨ ਹੁੰਦਾ ਹੈ। ਉਹਦੇ ਨੇੜੇ ਕਾਲ ਨਹੀਂ ਆਉਂਦਾ, ਕਾਲ ਉਹਦਾ ਕੁਛ ਵਿਗਾੜ ਨਹੀਂ ਸਕਦਾ, ਜਿਹਨੇ ਆਪਣੇ ਹਿਰਦੇ ਵਿੱਚ ਸਤਿਗੁਰਾਂ ਦੀ ਸਿੱਖਿਆ ਨੂੰ ਵਸਾਇਆ ਹੈ।
ਅਮਰ ਭਏ ਅਮਰਾ ਪਦ ਪਾਇਆ, ਸਾਧ ਸੰਗ ਨਾਨਕ ਹਰ ਧਿਆਇਆ।
ਉਹ ਅਮਰ ਹੋਏ ਹਨ, ਮਰਨ ਤੋਂ ਰਹਿਤ ਮੁਕਤ ਰੂਪ ਹੋਏ ਹਨ। ਉਹਨਾਂ ਨੇ ਅਬਿਨਾਸੀ ਪਦਵੀ ਨੂੰ ਪਾਇਆ ਹੈ, ਅਮਰਾ ਪਦ। ਸਤਿਗੁਰੂ ਸਾਹਿਬ ਜੀ ਕਥਨ ਕਰਦੇ, ਜਿਨ੍ਹਾਂ ਨੇ ਸਾਧ ਸੰਗਤ ਵਿੱਚ ਬੈਠ ਕੇ ਹਰੀ ਵਾਹਿਗੁਰੂ ਦੇ ਨਾਮ ਨੂੰ ਧਿਆਉਣਾ ਕੀਤਾ ਹੈ। ਸਾਧ ਸੰਗਤ ਵਿੱਚ ਮਿਲ ਕੇ ਜਿਨ੍ਹਾਂ ਜਿਨ੍ਹਾਂ ਨੇ ਗੁਰੂ ਉਪਦੇਸ਼ ਦੁਆਰਾ ਵਾਹਿਗੁਰੂ ਜੀ ਦਾ ਸਿਮਰਨ ਕੀਤਾ ਗੁਰੂ ਪਿਆਰਿਓ, ਉਹਨਾਂ ਨੂੰ ਐਸੀ ਅਵਸਥਾ ਪ੍ਰਾਪਤ ਹੁੰਦੀ ਹੈ। ਸਾਧ ਸੰਗਤ ਅਸਥਾਨ ਜਗ ਮਗ ਨੂਰ ਹੈ। ਇਹ ਜੋ ਸਾਧ ਸੰਗਤ ਹੈ ਗੁਰੂ ਕੇ ਪਿਆਰਿਓ, ਇਹ ਬਹੁਤ ਵੱਡੀ ਦਾਤ ਸਤਿਗੁਰਾਂ ਨੇ ਸਿੱਖ ਦੀ ਝੋਲੀ ਵਿੱਚ ਪਾਈ ਹੈ। ਮਹਾਰਾਜ ਨੇ ਤਾਂ ਇਉਂ ਬਚਨ ਕੀਤੇ ਹੈ, ਜੇ ਪੁੱਛਿਆ ਜਾਵੇ ਮਹਾਰਾਜ ਕਿੰਨਾ ਸਮਾਂ ਸਾਧ ਸੰਗਤ ਵਿੱਚ ਲਾਈਏ, ਕਿਤਨੀ ਚਿਰ ਆਪ ਜੀ ਦੀ ਸੰਗਤ ਵਿੱਚ ਰਹਿ ਕੇ ਸੇਵਾ ਸਿਮਰਨ ਕਰਨਾ ਚਾਹੀਦਾ ਹੈ, ਤੇ ਮਹਾਰਾਜ ਨੇ ਬਚਨ ਕੀਤਾ, ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੁਪ ਮਖੀਰਾ। ਜਿਵੇਂ ਮਧੂ ਮੱਖੀ ਸਾਰੀਆਂ ਇਕੱਤਰ ਹੋ ਕੇ ਸ਼ਹਿਦ ਬਣਾਉਂਦੀਆਂ ਤੇ ਛੱਤੇ ਦੇ ਨਾਲ ਹੀ ਲੰਮਾ ਸਮਾਂ ਆਪਣਾ ਸਾਰੀ ਜ਼ਿੰਦਗੀ ਬਤੀਤ ਕਰਦੀਆਂ। ਇਉਂ ਮਹਾਰਾਜ ਨੇ ਕਿਹਾ, ਉਦਾਹਰਨ ਦੇ ਕਰਕੇ ਸਮਝਾਇਆ, ਗੁਰੂ ਕਾ ਸਿੱਖ ਸਾਧ ਸੰਗਤ ਵਿੱਚ ਮਿਲਿਆ ਰਵੇ। ਸਾਧ ਸੰਗਤ ਵਿੱਚ ਮਿਲ ਕੇ ਗੁਰੂ ਉਪਦੇਸ਼ ਸਰਵਣ ਕਰਕੇ ਆਪਣਾ ਜੀਵਨ ਸਫਲਾ ਬਣਾਵੇ। ਜਿਹੜਾ ਇਸ ਪ੍ਰਕਾਰ ਨਾਲ ਨਾਮ ਜਪਦਾ ਉਹ ਅਮਰ ਪਦਵੀ ਨੂੰ ਪ੍ਰਾਪਤ ਹੁੰਦਾ ਹੈ।
ਸੋ ਸਾਧ ਸੰਗਤ ਜੀ, ਇਸ ਪ੍ਰਕਾਰ ਨਾਲ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਅੰਮ੍ਰਿਤ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਵਿੱਚ ਬਾਈਵੀਂ ਅਸ਼ਟਪਦੀ ਦੁਆਰਾ ਸਾਡੇ ਤੇ ਕਿਰਪਾ ਕੀਤੀ ਹੈ। ਇੱਥੇ ਅੱਠ ਅੱਠ ਪਦਿਆਂ ਦੀ ਸੰਪੂਰਨਤਾ ਹੋਈ ਹੈ, ਬਾਈਵੀਂ ਅਸ਼ਟਪਦੀ ਦੀ ਸੰਪੂਰਨਤਾ ਹੋਈ ਹੈ। ਕਥਾ ਨੂੰ ਵਿਸ਼ਰਾਮ ਦਿੰਦੇ ਹਾਂ। ਬੋਲਦਿਆਂ ਤੋਂ ਹੋਈਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ। ਅਖੀਰਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ। ਜਿਸ ਮਨ ਬਸੈ ਸੋ ਹੋਤ ਨਿਹਾਲ, ਤਾ ਕੈ ਨਿਕਟ ਨ ਆਵਤ ਕਾਲ।
ਬਸੈ ਸੋ ਹੋਤ ਨਿਹਾਲ, ਕੈ ਨਿਕਟ ਆਵਤ ਕਾਲ।
ਅਮਰ ਭਏ ਅਮਰਾ ਪਦ ਪਾਇਆ, ਸਾਧ ਸੰਗ ਨਾਨਕ ਹਰ ਧਿਆਇਆ।
ਅਮਰਾ ਪਦ ਪਾਇਆ, ਸਾਧ ਸੰਗ ਨਾਨਕ ਹਰ ਧਿਆਇਆ। waheguru ਜੀ ਕਾ khalsa, waheguru.
waheguru ਜੀ ਕਾ khalsa, waheguru ਜੀ ਕੀ ਫਤਿਹ।